ਸਤਿ ਸ਼੍ਰੀ ਅਕਾਲ ਜੀ ਸਾਰੇ ਦੋਸਤਾਂ ਨੂੰ। ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਮਸਾਹਤ ਅਤੇ ਹਿਸਾਬ ਦਾ ਪੇਜ ਨੰਬਰ ਪੰਤਾਲੀ, ਛਿਆਲੀ, ਸੰਤਾਲੀ, ਅਠਤਾਲੀ, ਉਣੰਜਾ, ਪੰਜਾਹ ਤੇ ਜਿਹੜਾ ਮਿਸ਼ਰਤ ਸਮਾਨ ਅਨੁਪਾਤ ਹੈਗਾ ਉਹ ਕਰਾਂਗੇ ਜੀ ਅਸੀਂ। ਮਿਸ਼ਰਤ ਸਮਾਨ ਅਨੁਪਾਤ, ਜਿਹਨੂੰ ਇੰਗਲਿਸ਼ ਦੇ ਵਿੱਚ ਅਸੀਂ ਕਹਿੰਦੇ ਹਾਂ ਜੀ ਕੰਪਾਊਂਡ ਰੇਸ਼ੋ ਜਾਂ ਕੰਪਾਊਂਡ ਪ੍ਰਪੋਰਸ਼ਨ ਵੀ ਕਹਿ ਸਕਦੇ ਹਾਂ। ਮਿਸ਼ਰਤ ਸਮਾਨ ਅਨੁਪਾਤ ਕੀ ਹੁੰਦਾ ਜੀ? ਜਦੋਂ ਦੋ ਤੋਂ ਵੱਧ ਅਨੁਪਾਤ ਆਪਸ ਵਿੱਚ ਸੰਬੰਧਿਤ ਹੋਣ ਤਾਂ ਅਜਿਹੇ ਅਨੁਪਾਤ ਨੂੰ ਅਸੀਂ ਮਿਸ਼ਰਤ ਸਮਾਨ ਅਨੁਪਾਤ ਆਖਦੇ ਹਾਂ। ਜਿਵੇਂ ਦੇਖੋ, ਸਿੰਪਲ ਜਿਹੀ ਗੱਲ ਇਹ ਹੈ ਕਿ ਜਦੋਂ ਦੋ ਤੋਂ ਜ਼ਿਆਦਾ ਅਨੁਪਾਤ ਹੋਣ, ਜਿਵੇਂ ਮੈਂ ਕਹਿੰਦਾ ਸਾਡੇ ਕੋਲੇ ਅਨੁਪਾਤ ਹੈਗਾ ਜੀ ਇੱਕ ਦੋ ਅਨੁਪਾਤ ਤਿੰਨ, ਇੱਕ ਅਨੁਪਾਤ ਹੈਗਾ ਸਾਡੇ ਕੋਲੇ ਮੰਨ ਕੇ ਚੱਲੋ ਚਾਰ ਅਨੁਪਾਤ ਪੰਜ, ਇੱਕ ਅਨੁਪਾਤ ਹੈਗਾ ਸਾਡੇ ਕੋਲੇ ਪੰਜ ਅਨੁਪਾਤ ਸੱਤ। ਇਹ ਮੰਨ ਕੇ ਚੱਲੋ ਸਾਡੇ ਕੋਲੇ ਦੋ ਤੋਂ ਵੱਧ ਅਨੁਪਾਤ ਹੋ ਗਏ, ਤਿੰਨ ਅਨੁਪਾਤ ਆ, ਠੀਕ ਆ। ਇਹਨਾਂ ਤਿੰਨਾਂ ਅਨੁਪਾਤਾਂ ਦਾ ਅਸੀਂ ਮਿਸ਼ਰਤ ਸਮਾਨ ਅਨੁਪਾਤ ਪਤਾ ਕਰਨਾ ਚਾਹੁੰਦੇ ਹਾਂ, ਤਾਂ ਕਿਵੇਂ ਪਤਾ ਕਰਿਆ ਕਰਾਂਗੇ ਇਹਨਾਂ ਦਾ ਜੀ? ਤਿੰਨਾਂ ਦਾ ਆਪਸ ਵਿੱਚ ਅਸੀਂ ਕੀ ਕਰ ਦਾਂਗੇ? ਮਲਟੀਪਲਾਈ ਕਰ ਦਾਂਗੇ। ਦੋ ਬਟਾ ਤਿੰਨ ਮਲਟੀਪਲਾਈ ਚਾਰ ਬਟਾ ਪੰਜ ਮਲਟੀਪਲਾਈ ਪੰਜ ਬਟਾ ਸੱਤ, ਠੀਕ ਹੈ। ਜਿਹੜੇ ਕੱਟਦੇ ਆ ਉਹ ਆਪਾਂ ਨੰਬਰ ਕਟਾ ਦਾਂਗੇ, ਜਿਵੇਂ ਪੰਜ ਨਾਲ ਪੰਜ ਕੱਟਿਆ ਜਾਂਦਾ, ਹੋਰ ਕੋਈ ਕੱਟਿਆ ਨਹੀਂ ਜਾਂਦਾ। ਇਹ ਆ ਗਿਆ ਸਾਡੇ ਕੋਲੇ ਅੱਠ ਬਟਾ ਇੱਕੀ। ਤਾਂ ਜਿਹੜਾ ਅੱਠ ਰੇਸ਼ੋ ਇੱਕੀ ਆ, ਇਹ ਸਾਡੇ ਕੋਲੇ ਮਿਸ਼ਰਤ ਸਮਾਨ ਅਨੁਪਾਤ ਆ। ਜਿਵੇਂ ਆਪਾਂ ਪਿਛਲੀ ਵੀਡੀਓ ਦੇ ਵਿੱਚ ਦੇਖਿਆ ਸੀ, ਉਹਦੇ ਵਿੱਚ ਸਿਰਫ ਆਪਣੇ ਕੋਲੇ ਦੋ ਚੀਜ਼ਾਂ ਹੁੰਦੀਆਂ ਸੀ, ਆਦਮੀ ਤੇ ਦਿਨ। ਇਹਦੇ ਵਿੱਚ ਕੀ ਹੋਇਆ ਕਰਨਗੇ? ਆਦਮੀ, ਦਿਨ, ਘੰਟੇ, ਨਾਲ ਨਾਲ ਕੋਈ ਕੰਮ ਆ, ਠੀਕ ਹੈ, ਮਤਲਬ ਦੋ ਤੋਂ ਜ਼ਿਆਦਾ ਹੋਇਆ ਕਰਨਗੇ। ਤਾਂ ਆਪਾਂ ਦੇਖਦੇ ਹਾਂ ਜੇ ਅੱਗੇ ਸਮ ਇਹਦੇ ਵਿੱਚ ਕਿਹੜੇ ਕਿਹੜੇ ਆਪਣੇ ਕੋਲੇ ਆ। ਆਪਣੇ ਕੋਲੇ ਸਾਹਮਣੇ ਜੀ ਪੇਜ ਨੰਬਰ ਪੰਤਾਲੀ ਤੋਂ ਸਟਾਰਟ ਹੁੰਦੇ ਨੇ ਇਹ। ਜਿਵੇਂ ਉਦਾਹਰਨ ਆ ਕਿ ਆਪਣੇ ਕੋਲੇ ਪਹਿਲਾ ਸਮ, ਦੂਜਾ, ਮੀਨ ਜੇ ਸਾਰੀ ਇੱਕ ਟਾਈਪ ਆ ਸਾਡੇ ਕੋਲੇ, ਜਿਹੜੇ ਨੰਬਰਿੰਗ ਲਿਖੀ ਹੋਈ ਆ ਬੁੱਕ ਵਾਲੀ ਮੈਂ, ਪਹਿਲਾ, ਦੂਜਾ, ਚੌਥਾ, ਪੰਜਵਾਂ, ਛੇਵਾਂ, ਸੱਤਵਾਂ, ਤੇਰ੍ਹਵਾਂ ਸਮ, ਅੱਗੇ ਸੋਲ੍ਹਵਾਂ ਸਮ, ਅੱਗੇ ਫਿਰ ਆ ਦੋ ਉਦਾਹਰਨਾਂ ਨੇਗੀਆਂ। ਤੇ ਇਹਦੇ ਵਿੱਚ ਆਪਾਂ ਕੁਝ ਕੁ ਸਮ ਕਰਦੇ ਹਾਂ, ਬਾਕੀ ਸਮਾਂ ਦੀ ਤੁਸੀਂ ਖੁਦ ਪ੍ਰੈਕਟਿਸ ਕਰਨੀ ਆ। ਜਿਵੇਂ ਦੇਖੋ ਜੀ ਪਹਿਲਾ ਸਮ, ਪਹਿਲਾ ਸਮ ਸਾਡੇ ਕੋਲੇ ਕੀ ਆ? ਸੋਹਣ ਸਿੰਘ ਅੱਠ ਘੰਟੇ ਪ੍ਰਤੀ ਦਿਨ ਟਰੈਕਟਰ ਚਲਾ ਕੇ ਛੇ ਏਕੜ ਖੇਤ ਦਸ ਦਿਨਾਂ ਵਿੱਚ ਸਮਤਲ ਕਰਦਾ ਗਾ, ਤਾਂ ਉਹ ਦਸ ਘੰਟੇ ਪ੍ਰਤੀ ਦਿਨ ਟਰੈਕਟਰ ਚਲਾ ਕੇ ਬਾਰਾਂ ਏਕੜ ਖੇਤ ਨੂੰ ਕਿੰਨੇ ਦਿਨਾਂ ਵਿੱਚ ਸਮਤਲ ਕਰੇਗਾ? ਤਾਂ ਦੇਖੋ ਜੀ ਆਪਾਂ ਇਸ ਤਰ੍ਹਾਂ ਦੇ ਸਮ ਕਿਵੇਂ ਕਰਿਆ ਕਰਦੇ ਸੀਗੇ? ਤਾਂ ਆਪਾਂ ਇੱਕ ਫਾਰਮੂਲਾ ਯੂਜ਼ ਕਰਿਆ ਕਰਦੇ ਸੀ, M one D one H one upon 'ਚ ਹੁੰਦਾ ਸਾਡੇ ਕੋਲੇ M two D two H two, ਇੱਧਰਲੀ ਸਾਈਡ ਸਾਡੇ ਕੋਲੇ ਕੰਮ ਹੁੰਦਾ ਸੀ ਡਬਲਯੂ ਵਨ ਬਟੇ ਡਬਲਯੂ। ਜਾਂ ਕਈ ਇਹ ਵੀ ਕਹਿ ਸਕਦੇ ਵੀ ਅਸੀਂ ਇਹ ਨਹੀਂ ਯੂਜ਼ ਕੀਤਾ ਜੀ, ਅਸੀਂ ਤਾਂ ਇੱਦਾਂ ਕਰਦੇ ਹੁੰਦੇ ਸੀ M one D one H one upon 'ਚ ਡਬਲਯੂ ਵਨ, ਇੱਧਰਲੀ ਸਾਈਡ ਹੁੰਦਾ ਸੀ M two D two H two upon 'ਚ ਡਬਲਯੂ। ਇੱਕੋ ਹੀ ਗੱਲ ਹੈ ਇਹ ਆ। ਦੇਖੋ ਜੀ ਐਮ ਟੂ ਡੀ ਟੂ ਜਿਹੜਾ ਸਾਰਾ ਮਲਟੀਪਲਾਈ 'ਚ ਪਿਆ, ਇੱਧਰ ਆ ਕੇ ਡਿਵਾਈਡ 'ਚ ਹੋ ਜੂ, ਤੇ ਜਿਹੜਾ ਵਰਕ ਵਨ ਹੈ ਡਬਲਯੂ ਵਨ ਹੈ, ਇੱਧਰ ਡਿਵਾਈਡ 'ਚ, ਉੱਧਰ ਜਾ ਕੇ ਮਲਟੀਪਲਾਈ 'ਚ ਹੋ ਜੂ। ਦੇਖੋ ਜੀ ਆਪਾਂ ਇਹੀ ਫਾਰਮੂਲਾ ਯੂਜ਼ ਕਰਦੇ ਸੀਗੇ, ਜਿਹਦੇ ਵਿੱਚ ਮੈਂ ਭਰਾਂ ਤਾਂ ਇਹ ਸਮ ਕਿਵੇਂ ਕਰਾਂਗੇ ਆਪਾਂ? ਐਮ ਮੀਨਜ਼ ਮੈਨ ਹੈ, ਡੀ ਮਤਲਬ ਡੇ, ਐਚ ਮਤਲਬ ਆਵਰ, ਡਬਲਯੂ ਮਤਲਬ ਵਰਕ ਹੋ ਗਿਆ। ਤਾਂ ਦੇਖੋ ਜੀ ਕੀ ਕੀਤਾ ਗਾ ਸੋਹਣ ਸਿੰਘ ਅੱਠ ਘੰਟੇ ਕੰਮ ਕੀਤਾ ਨੇ, ਅੱਠ ਘੰਟੇ ਕੰਮ ਕਰਕੇ ਦਸ ਦਿਨਾਂ ਦੇ ਵਿੱਚ ਠੀਕ ਆ। ਇੱਧਰ ਇਹਨੇ ਕਿੰਨੇ ਘੰਟੇ ਕੰਮ ਕੀਤਾ? ਦਸ ਘੰਟੇ ਪ੍ਰਤੀ ਦਿਨ ਕੰਮ ਕਰਕੇ ਕਿੰਨੇ ਦਿਨਾਂ ਦੇ ਵਿੱਚ? ਕੰਮ ਨੂੰ ਬਸ ਇੱਕ ਸਾਈਡ ਕਰ ਲੈਣਾ, ਇਹਦਾ ਇੱਕ ਹੀ ਕਨਸੈਪਟ ਆ ਵੀ ਕੰਮ ਇੱਕ ਸਾਈਡ ਕਰ ਲਓ। ਇੱਧਰ ਇਹਨੇ ਛੇ ਏਕੜ ਸਮਤਲ ਕੀਤਾ ਸੀ ਖੇਤ, ਇੱਧਰਲੀ ਸਾਈਡ ਬਾਰਾਂ ਏਕੜ, ਬਸ ਇਹਨੂੰ ਸੋਲਵ ਕਰ ਲਓ। ਦਸ ਨਾਲ ਦਸ ਕੈਂਸਲ ਹੋ ਗਿਆ, ਇੱਧਰ ਛੇ ਕਮ ਛੇ, ਛੇ ਦੂਣੀ ਬਾਰਾਂ, ਕ੍ਰਾਸ ਮਲਟੀਪਲਾਈ ਕਰੋਗੇ ਤਾਂ x ਬਰਾਬਰ ਆ ਜੂ ਸੋਲਾਂ ਦਿਨ। ਇਹ ਤਾਂ ਰਿਹਾ ਜੀ ਆਪਣਾ ਸ਼ਾਰਟਕਟ ਮੈਥਡ। ਹੁਣ ਪਰ ਅਸੀਂ ਪਟਵਾਰ ਦੇ ਵਿੱਚ ਦਸ ਨੰਬਰ ਲੈਣੇ ਆ, ਉਹਨੂੰ ਅਸੀਂ ਕਿਵੇਂ ਰਾਈਟ ਕਰਾਂਗੇ? ਬਿਲਕੁਲ ਸੇਮ ਇਦਾਂ ਹੀ ਕਰਾਂਗੇ, ਬਸ ਇੱਕ ਲਿਖਣ ਦਾ ਢੰਗ ਆ ਜੀ ਸਾਡਾ, ਉਹ ਦੇਖੋ ਅਸੀਂ ਕਿਵੇਂ ਕਰਾਂਗੇ ਇਹਦੇ ਵਿੱਚ। ਬਸ ਤੁਸੀਂ ਇੱਕ ਹੀ ਇਹਦੇ ਵਿੱਚ ਚੀਜ਼ ਦਾ ਧਿਆਨ ਰੱਖਣਾਗਾ, ਉਹ ਕੀ ਹੈਗਾ ਵੀ ਕੰਮ ਇੱਕ ਸਾਈਡ ਹੋਣਾ ਚਾਹੀਦਾ ਸਾਡਾ, ਕੰਮ ਨੂੰ ਇੱਕ ਸਾਈਡ ਕਰਨਾ ਆਉਣਾ ਚਾਹੀਦਾ ਸਾਨੂੰ। ਦੇਖੋ ਜੀ, ਸਭ ਤੋਂ ਪਹਿਲਾਂ ਅਸੀਂ ਕੀ ਕਰਾਂਗੇ ਇਹਦੇ ਵਿੱਚ? ਸਭ ਤੋਂ ਪਹਿਲਾਂ ਅਸੀਂ ਇੱਕ ਇਹਦੇ ਵਿੱਚ ਟੇਬਲ ਬਣਾ ਲੈਣਾ ਗਾ ਜੀ। ਜਿੰਨੀਆਂ ਵੀ ਸਾਨੂੰ ਚੀਜ਼ਾਂ ਦੇ ਵਿੱਚ ਦਿੱਤੀਆਂ ਹੋਣਗੀਆਂ, ਉਹਦਾ ਅਸੀਂ ਇੱਕ ਟੇਬਲ ਤਿਆਰ ਕਰ ਲੈਣਾ ਗਾ। ਦੇਖੋ ਕੀ ਦਿੱਤੇ ਹੋਏ ਆ ਸਾਨੂੰ ਇੱਥੇ ਘੰਟੇ, ਨਾਲ ਸਾਨੂੰ ਦਿੱਤੇ ਹੋਏ ਆ ਦਿਨ, ਉਰੇ ਦਿੱਤਾ ਹੋਇਆ ਸਾਨੂੰ ਕੰਮ। ਕਿੰਨੇ ਘੰਟੇ ਕੰਮ ਕਰਕੇ? ਅੱਠ ਘੰਟੇ ਕੰਮ ਕਰਕੇ ਦਸ ਦਿਨਾਂ ਦੇ ਵਿੱਚ ਛੇ ਏਕੜ ਖੇਤ ਸਮਤਲ ਕੀਤਾ ਜਾਂਦਾ। ਉਰੇ ਨੈਕਸਟ ਕਿੰਨਾ ਕਿਹਾ ਜੀ ਸਾਨੂੰ? ਦਸ ਘੰਟੇ ਕੰਮ ਕਰਕੇ ਕਿੰਨੇ ਦਿਨਾਂ ਦੇ ਵਿੱਚ ਬਾਰਾਂ ਏਕੜ ਖੇਤ ਸਮਤਲ ਕੀਤਾ ਜਾਊਗਾ। ਤਾਂ ਇਸ ਤਰ੍ਹਾਂ ਇੱਕ ਟੇਬਲ ਤਿਆਰ ਕਰ ਲੈਣਾ। ਉਸ ਤੋਂ ਬਾਅਦ ਆਪਾਂ ਲਿਖਾਂਗੇ ਮਿਸ਼ਰਤ ਸਮਾਨ ਅਨੁਪਾਤ ਅਨੁਸਾਰ, ਮਿਸ਼ਰਤ ਸਮਾਨ ਅਨੁਪਾਤ ਅਨੁਸਾਰ। ਕੀ ਕਨਸੈਪਟ ਦੱਸਿਆ ਸੀ ਤੁਹਾਨੂੰ ਜੀ ਆਪਾਂ? ਇਹਨੂੰ ਰੇਸ਼ੋ ਫਾਰਮ 'ਚ ਲਿਖਣਾ, ਬਸ ਕੰਮ ਆਪਾਂ ਇੱਕ ਸਾਈਡ ਕਰ ਲੈਣਾ, ਉਰੇ ਪ੍ਰਪੋਰਸ਼ਨ ਪਾ ਕੇ ਉਰੇ ਲਿਖ ਲੈਣਾ ਸੀ ਕੰਮ। ਇੱਧਰਲੀ ਸਾਈਡ ਦਿਨ, ਘੰਟੇ, ਆਦਮੀ ਜੋ ਵੀ ਕੁਝ ਦਿੱਤਾ ਹੋਇਆ ਉਹ ਇੱਕ ਸਾਈਡ, ਕੰਮ ਇੱਕ ਸਾਈਡ। ਤਾਂ ਲਿਖ ਦਿਓ ਜੀ ਇੱਥੇ ਰੇਸ਼ੋ, ਉਰੇ ਘੰਟਿਆਂ ਦੀ ਰੇਸ਼ੋ ਲਿਖ ਦਾਂਗੇ ਆਪਾਂ, ਉਰੇ ਦਿਨ ਦੀ ਰੇਸ਼ੋ ਲਿਖ ਦਾਂਗੇ ਆਪਾਂ। ਕਿੰਨੇ ਘੰਟੇ ਆ? ਅੱਠ ਰੇਸ਼ੋ ਦਸ। ਦਿਨ ਦੀ ਰੇਸ਼ੋ ਕੀ ਹੈ ਸਾਡੇ ਕੋਲੇ? ਦਸ ਰੇਸ਼ੋ x। ਕੰਮ ਕਿੰਨਾ ਗਾ ਜੀ? ਪਹਿਲਾਂ ਛੇ, ਫਿਰ ਬਾਰਾਂ ਏਕੜ। ਬਸ ਇਹਨੂੰ ਰੇਸ਼ੋ 'ਚ ਲਿਖ ਦਿਓ ਜੀ। ਪ੍ਰਪੋਰਸ਼ਨ ਦਾ ਮਤਲਬ ਕੀ ਹੁੰਦਾ? ਇਕੁਅਲ ਟੂ the sign. ਇੱਧਰਲੀ ਸਾਈਡ ਆ ਗਿਆ ਛੇ ਬਟੇ ਬਾਰਾਂ। ਆ ਦੇਖੋ ਜੀ, ਇੱਥੇ ਕੀ ਆ ਸਾਡੇ ਕੋਲੇ? ਦੋ। ਪਿਛਲੇ ਸਵਾਲਾਂ ਦੇ ਵਿੱਚ ਕੀ ਹੋਇਆ ਕਰਦਾ ਸੀਗਾ, ਜਿਹਦੇ ਵਿੱਚ ਸਿਰਫ ਇੱਕ ਹੀ ਹੋਇਆ ਕਰਦਾ ਸੀਗਾ, ਇੱਥੇ ਦੋ ਜਾਂ ਦੋ ਤੋਂ ਵੱਧ ਰੇਸ਼ੋ ਨੇਗੀ ਆ। ਤਾਂ ਮਿਸ਼ਰਤ ਸਮਾਨ ਅਨੁਪਾਤ ਅਨੁਸਾਰ ਇਹਨੂੰ ਕੀ ਲਿਖਾਂਗੇ ਅਸੀਂ? ਇਹਨਾਂ ਦੀ ਮਲਟੀਪਲਾਈ ਕਰਾਂਗੇ। ਪਹਿਲਾ ਕੀ ਹੈ? ਘੰਟਿਆਂ ਦੀ ਰੇਸ਼ੋ ਅੱਠ ਬਟਾ ਦਸ ਗੁਣਾ ਦਿਨਾਂ ਦੀ ਰੇਸ਼ੋ ਦਸ ਬਟਾ x। ਬਸ ਇਹਨੂੰ ਹੱਲ ਕਰ ਲਓ ਜੀ। ਦਸ ਨਾਲ ਦਸ ਕੈਂਸਲ ਹੋ ਗਏ, ਛੇ ਏਕਮ ਛੇ, ਛੇ ਦੂਣੀ ਬਾਰਾਂ, ਇਹਨਾਂ ਦੀ ਕ੍ਰਾਸ ਮਲਟੀਪਲਾਈ ਕਰ ਦਿਓ, x ਬਰਾਬਰ ਆ ਗਿਆ ਸੋਲਾਂ। ਤਾਂ ਕਿੰਨੇ ਦਿਨ ਲੱਗਣਗੇ ਜੀ? ਸੋਲਾਂ ਦਿਨ ਲੱਗਣਗੇ। ਤਾਂ ਬਾਕੀ ਸਾਰੇ ਸਮ ਆਪਾਂ ਇਦਾਂ ਹੀ ਕਰਾਂਗੇ, ਪਹਿਲਾਂ ਇੱਕ ਟੇਬਲ ਤਿਆਰ ਕਰਿਆ ਕਰਾਂਗੇ, ਬਾਅਦ ਦੇ ਵਿੱਚ ਕੰਮ ਇੱਕ ਸਾਈਡ, ਬਾਕੀ ਇੱਕ ਸਾਈਡ। ਦੇਖੋ ਜੀ, ਨੈਕਸਟ ਸਮ ਦੇਖਦੇ ਹਾਂ ਆਪਾਂ। ਨੈਕਸਟ ਕੀ ਹੈ ਸਾਡੇ ਕੋਲੇ ਇਸ ਬੁੱਕ ਦੇ ਵਿੱਚ? ਪੰਜਵਾਂ ਸਮ ਆ। ਦੋ ਕੁਇੰਟਲ ਅਠਾਸੀ ਕਿਲੋਗ੍ਰਾਮ ਛੋਲੇ ਅੱਠ ਘੋੜਿਆਂ ਵਾਸਤੇ ਨੌਂ ਦਿਨਾਂ ਲਈ ਕਾਫੀ ਹਨ, ਤਾਂ ਚਾਰ ਕੁਇੰਟਲ ਬੱਤੀ ਕਿਲੋਗ੍ਰਾਮ ਛੋਲੇ ਛੇ ਘੋੜਿਆਂ ਲਈ ਕਿੰਨੇ ਦਿਨਾਂ ਵਾਸਤੇ ਕਾਫੀ ਹੋਣਗੇ? ਤਾਂ ਸਭ ਤੋਂ ਪਹਿਲਾਂ ਕੀ ਅਸੀਂ ਕੰਮ ਦੀ ਪਹਿਚਾਣ ਕਰਨੀ ਹੈ, ਕੰਮ ਕੀ ਆ। ਤਾਂ ਜਿਹੜਾ ਦੋ ਕੁਇੰਟਲ ਅਠਾਸੀ ਕਿਲੋਗ੍ਰਾਮ ਆ ਤੇ ਇੱਥੇ ਚਾਰ ਕੁਇੰਟਲ ਬੱਤੀ ਕਿਲੋਗ੍ਰਾਮ ਹੈ, ਇੱਕ ਤਰ੍ਹਾਂ ਕੰਮ ਆ।
ਠੀਕ ਹੈ, ਇਹ ਖਪਤ ਇੱਕ ਤਰ੍ਹਾਂ ਕੰਮ ਹੋਵੇ, ਕਿੰਨੀ ਖਪਤ ਹੋ ਰਹੀ ਹੈ ਜਾਂ ਕਿੰਨੇ ਮਜ਼ਦੂਰ ਨੂੰ ਪੈਸੇ ਮਿਲ ਰਹੇ ਆ, ਕਿੰਨੀ ਰਾਸ਼ੀ ਮਿਲ ਰਹੀ ਆ, ਉਹ ਇੱਕ ਸਾਈਡ, ਬਾਕੀ ਸਾਰਾ ਕੁਛ ਇੱਕ ਸਾਈਡ। ਤਾਂ ਸਭ ਤੋਂ ਪਹਿਲਾਂ ਤਾਂ ਅਸੀਂ ਕੀ ਕਰਾਂਗੇ ਜੀ, ਇੱਕ ਟੇਬਲ ਤਿਆਰ ਕਰਦੇ ਹਾਂ ਜਿਹਦੇ ਵਿੱਚ ਸਾਨੂੰ ਕੀ ਦਿੱਤਾ ਹੋਇਆ? ਘੋੜਿਆਂ ਦੀ ਗਿਣਤੀ, ਘੋੜੇ, ਉਸ ਤੋਂ ਬਾਅਦ ਸਾਨੂੰ ਦਿੱਤਾ ਹੋਇਆ ਦਿਨ, ਤੇ ਤੀਜੇ ਨੰਬਰ ਤੇ ਲਿਖ ਲੈਣਾ ਸੀ ਇੱਕ ਤਰ੍ਹਾਂ ਕੰਮ। ਕਿੰਨੇ ਘੋੜੇ ਆ ਜੀ? ਅੱਠ ਘੋੜੇ ਨੌ ਦਿਨਾਂ ਦੇ ਵਿੱਚ ਦੋ ਕੁਇੰਟਲ ਅਠਾਸੀ ਕਿਲੋ, ਜਿਹਨੂੰ ਮੈਂ ਸਿੱਧਾ ਐਂ ਵੀ ਲਿਖ ਸਕਦਾ ਦੋ ਸੌ ਅਠਾਸੀ ਕਿਲੋਗ੍ਰਾਮ। ਤਾਂ ਨੈਕਸਟ ਕੀ ਦੱਸਿਆ ਉਹਨਾਂ ਨੇ ਸਾਨੂੰ ਜੀ? ਚਾਰ ਕੁਇੰਟਲ ਬੱਤੀ ਕਿਲੋਗ੍ਰਾਮ, ਮਤਲਬ ਚਾਰ ਸੌ ਬੱਤੀ ਕਿਲੋ। ਕਿੰਨੇ ਘੋੜੇ? ਛੇ ਘੋੜੇ। ਕਿੰਨੇ ਦਿਨਾਂ ਦੇ ਵਿੱਚ? ਠੀਕ ਹੈ, ਇਹਦਾ ਤੁਸੀਂ ਇੱਕ ਬਣਾ ਲੈਣਾ ਟੇਬਲ। ਨੈਕਸਟ ਦੇਖੋ ਜੀ, ਇਹਨੂੰ ਆਪਾਂ ਲਿਖਾਂਗੇ ਮਿਸ਼ਰਤ ਸਮਾਨ ਦੇ ਅਨੁਪਾਤ ਦੇ ਅਨੁਸਾਰ। ਮਿਸ਼ਰਤ ਸਮਾਨ ਅਨੁਪਾਤ ਅਨੁਸਾਰ ਕੀ ਕਰਾਂਗੇ ਜੀ ਆਪਾਂ? ਉਹਦੇ ਪ੍ਰਪੋਰਸ਼ਨ ਦਾ ਸਾਈਨ, ਕੰਮ ਇੱਕ ਪਾਸੇ ਤੇ ਬਾਕੀ ਜਿਹੜਾ ਕੁਝ ਦਿੱਤਾ ਹੋਇਆ ਸਾਨੂੰ ਇੱਕ ਪਾਸੇ। ਉਰੇ ਘੋੜੇ, ਉਰੇ ਦਿਨਾਂ ਦੀ ਰੇਸ਼ੋ। ਕਿੰਨੇ ਘੋੜੇ ਆ ਜੀ ਸਾਡੇ ਕੋਲੇ? ਅੱਠ ਘੋੜੇ ਤੇ ਛੇ। ਦਿਨਾਂ ਦੀ ਰੇਸ਼ੋ ਕੀ ਹੈ ਸਾਡੇ ਕੋਲੇ? ਨੌ ਰੇਸ਼ੋ ਐਕਸ। ਕੰਮ ਦੀ ਰੇਸ਼ੋ ਸਾਡੇ ਕੋਲੇ ਕੀ ਆ? ਦੋ ਸੌ ਅਠਾਸੀ ਚਾਰ ਸੌ ਬੱਤੀ। ਦੇਖੋ ਜੀ, ਨਹੀਂ ਕਈ ਵਾਰ ਸਾਨੂੰ ਇਦਾਂ ਹੁੰਦਾ ਵੀ ਅੱਠ ਉੱਪਰ ਆਊ ਕਿ ਛੇ, ਨੌ ਉੱਪਰ ਆਊ ਕਿ ਐਕਸ, ਇਦਾਂ ਦਾ ਆਪਾਂ ਇਹਦੇ ਵਿੱਚ ਕੁਝ ਵੀ ਨਹੀਂ ਦੇਖਣਾ, ਬਸ ਕੰਮ ਨੂੰ ਇੱਕ ਸਾਈਡ ਕਰ ਲੈਣਾਗਾ। ਇਹੀ ਸਾਰੇ ਸਵਾਲਾਂ ਦਾ ਮੇਨ ਕਨਸੈਪਟ ਆ। ਤਾਂ ਦੇਖੋ ਜੀ, ਮਿਸ਼ਰਤ ਸਮਾਨ ਅਨੁਪਾਤ ਦੇ ਅਨੁਸਾਰ ਇਹਨੂੰ ਕਿਵੇਂ ਲਿਖਾਂਗੇ ਅਸੀਂ? ਉਰੇ ਘੋੜਿਆਂ ਦੀ ਰੇਸ਼ੋ ਆ ਗਈ, ਮਲਟੀਪਲਾਈ ਦਿਨਾਂ ਦੀ ਰੇਸ਼ੋ ਆ ਗਈ, ਬਰਾਬਰ ਸਾਡੇ ਕੋਲੇ ਕੰਮ ਦੀ ਰੇਸ਼ੋ ਆ ਗਈ। ਜਿਹੜੇ ਕੱਟ ਕਰਦੇ ਆ ਜੀ, ਕੱਟ ਕਰ ਲੈਂਦੇ ਆਪਾਂ। ਤਿੰਨ ਦੇ ਟੇਬਲ ਤੇ ਕੱਟ ਕਰ ਰਹੇ ਆ, ਤਿੰਨ ਦੂਣੀ ਛੇ, ਤੀਓ ਤੀਓ ਨੌ, ਉਰੇ ਕੱਟ ਕੇ ਸਾਡੇ ਕੋਲੇ ਚਾਰ ਆ ਗਿਆ। ਇਹਨਾਂ ਦੀ ਕ੍ਰਾਸ ਮਲਟੀਪਲਾਈ ਕਰਨ ਤੇ ਸਾਡੇ ਕੋਲੇ ਕਿੰਨਾ ਆ ਜਾਊਗਾ? ਇਹ ਸਾਡੇ ਕੋਲੇ ਕਿੰਨਾ ਆ ਰਿਹਾ ਹੈਗਾ ਆਪਣੇ ਕੋਲੇ? ਚਾਰ ਸੌ ਬੱਤੀ ਗੁਣਾ ਬਾਰਾਂ ਬਟੇ ਦੋ ਸੌ ਅਠਾਸੀ। ਬਾਰਾਂ ਦੇ ਟੇਬਲ ਤੇ ਕੱਟ ਕਰ ਰਿਹਾ ਜੀ, ਬਾਰਾਂ ਦੂਣਾ ਚੌਵੀ, ਅੜਤਾਲੀ ਆ ਗਿਆ, ਬਾਰਾਂ ਚੌਕ ਅੜਤਾਲੀ। ਫੇਰ ਬਾਰਾਂ ਤੇ ਕੱਟ ਕਰ ਦਿੰਦੇ ਆ, ਬਾਰਾਂ ਦੂਣਾ ਚੌਵੀ, ਬਾਰਾਂ ਤੀਆ ਛੱਤੀ, ਸੱਤ ਬਾਰਾਂ ਛੇ ਬਹੱਤਰ, ਕੱਟ ਕੇ ਆ ਗਿਆ ਸਾਡੇ ਕੋਲੇ ਅਠਾਰਾਂ। ਮਤਲਬ ਕਿੰਨੇ ਦਿਨ ਲੱਗਣਗੇ ਸਾਡੇ ਕੋਲੇ ਜੀ? ਅਠਾਰਾਂ ਦਿਨਾਂ ਦੇ ਵਿੱਚ ਜਿਹੜੇ ਛੇ ਘੋੜੇ ਨੇ ਉਹ ਚਾਰ ਸੌ ਬੱਤੀ ਜਿਹੜੇ ਕਿਲੋਗ੍ਰਾਮ ਆ ਛੋਲੇ ਉਹਨਾਂ ਵਾਸਤੇ ਕਾਫੀ ਹੋਣਗੇ। ਨੈਕਸਟ ਦੇਖੋ ਜੀ, ਨੈਕਸਟ ਸਮ ਸਾਡੇ ਕੋਲੇ ਕੀ ਆ? ਕਹਿੰਦਾ ਜੇ ਸੱਤ ਸੌ ਮੀਟਰ ਲੰਬੀ ਖਾਈ ਛੱਬੀ ਆਦਮੀ ਅੱਠ ਘੰਟੇ ਰੋਜ਼ ਕੰਮ ਕਰਕੇ ਅਠਾਈ ਦਿਨਾਂ ਵਿੱਚ ਪੁੱਟਦੇ ਹੋਣ। ਦੇਖੋ ਪਿਛਲੇ ਸਵਾਲਾਂ 'ਚ ਤਿੰਨ ਚੀਜ਼ਾਂ ਸੀ, ਇਹ 'ਚ ਟੋਟਲ ਸਾਡੇ ਕੋਲੇ ਚਾਰ ਆ ਗਈਆਂ। ਤਾਂ ਕਹਿੰਦਾ ਪੰਜ ਸੌ ਮੀਟਰ ਲੰਬੀ ਖਾਈ ਵੀਹ ਆਦਮੀ ਕਿੰਨੇ ਘੰਟੇ ਹਰ ਰੋਜ਼ ਕੰਮ ਕਰਕੇ ਬੱਤੀ ਦਿਨਾਂ ਵਿੱਚ ਪੁੱਟਣਗੇ? ਬਸ ਸਾਡਾ ਸੇਮ ਕਨਸੈਪਟ ਆ ਜੀ। ਸਭ ਤੋਂ ਪਹਿਲਾਂ ਤਾਂ ਅਸੀਂ ਇੱਕ ਬਾਕਸ ਤਿਆਰ ਕਰਾਂਗੇ, ਕੰਮ ਨੂੰ ਇੱਕ ਪਾਸੇ ਕਰਾਂਗੇ, ਬਾਕੀ ਸਾਰਾ ਕੁਛ ਇੱਕ ਪਾਸੇ। ਉਰੇ ਦੇਖੋ ਸਾਡੇ ਕੋਲੇ ਕੀ ਦਿੱਤੇ ਹੋਏ ਨੇ? ਆਦਮੀ, ਉਸ ਤੋਂ ਬਾਅਦ ਘੰਟੇ, ਫਿਰ ਸਾਡੇ ਕੋਲੇ ਦਿਨ, ਉਸ ਤੋਂ ਬਾਅਦ ਸਾਡੇ ਕੋਲੇ ਕੰਮ ਕੀ ਆ? ਠੀਕ ਹੈ ਜੀ। ਕਿੰਨੇ ਆਦਮੀ ਆ? ਛੱਬੀ ਆਦਮੀ ਅੱਠ ਘੰਟੇ ਰੋਜ਼ ਕੰਮ ਕਰਕੇ ਅਠਾਈ ਦਿਨਾਂ ਦੇ ਵਿੱਚ ਸੱਤ ਸੌ ਮੀਟਰ ਲੰਬੀ ਖਾਈ ਪੱਟਦੇ ਨੇ। ਤੇ ਨੈਕਸਟ ਕੀ ਕਿਹਾ ਉਹਨੇ? ਪੰਜ ਸੌ ਮੀਟਰ ਲੰਬੀ ਖਾਈ, ਪੰਜ ਸੌ ਮੀਟਰ ਲੰਬੀ ਖਾਈ ਵੀਹ ਆਦਮੀ ਕਿੰਨੇ ਘੰਟੇ ਕੰਮ ਕਰਕੇ ਬੱਤੀ ਦਿਨਾਂ 'ਚ ਕੰਪਲੀਟ ਕਰ ਦੇਣਗੇ? ਇਹਦਾ ਪੂਰਾ ਤੁਸੀਂ ਟੇਬਲ ਬਣਾ ਦੇਣਾਗਾ। ਨੈਕਸਟ ਅਸੀਂ ਸੇਮ ਉਵੇਂ ਲਿਖਾਂਗੇ ਜੀ, ਮਿਸ਼ਰਤ ਸਮਾਨ ਅਨੁਪਾਤ ਅਨੁਸਾਰ। ਮਿਸ਼ਰਤ ਸਮਾਨ ਇੱਥੇ ਲਿਖ ਲਓ ਜੀ, ਅਨੁਪਾਤ ਅਨੁਸਾਰ। ਕੀ ਕਰਨਾ, ਕੀ ਕਨਸੈਪਟ ਆ ਸਾਡੇ ਕੋਲੇ ਜੀ? ਇੱਥੇ ਪ੍ਰਪੋਰਸ਼ਨ, ਕੰਮ ਇੱਕ ਸਾਈਡ, ਬਾਕੀ ਸਾਰਾ ਕੁਝ ਇੱਕ ਸਾਈਡ। ਤਾਂ ਕੀ ਕੀ ਦਿੱਤਾ ਹੋਇਆ ਸਾਨੂੰ? ਆਦਮੀ, ਘੰਟੇ ਤੇ ਦਿਨ। ਆਦਮੀਆਂ ਦਾ ਕੀ ਅਨੁਪਾਤ ਆ ਜੀ ਸਾਡੇ ਕੋਲੇ? ਛੱਬੀ ਰੇਸ਼ੋ ਵੀਹ। ਘੰਟਿਆਂ ਦਾ ਕੀ ਹੈ ਸਾਡੇ ਕੋਲੇ? ਅੱਠ ਅਨੁਪਾਤ ਐਕਸ। ਦਿਨਾਂ ਦੀ ਰੇਸ਼ੋ ਕੀ ਹੈ ਸਾਡੇ ਕੋਲੇ? ਅਠਾਈ ਅਨੁਪਾਤ ਬੱਤੀ। ਕੰਮ ਕਿੰਨਾ ਜੀ ਸਾਡੇ ਕੋਲੇ? ਸੱਤ ਸੌ ਮੀਟਰ ਅਨੁਪਾਤ ਪੰਜ ਸੌ ਮੀਟਰ। ਪ੍ਰਪੋਰਸ਼ਨ ਦਾ ਮਤਲਬ ਕੀ ਸੀ? ਇਕੁਅਲ ਟੂ the sign. ਉਰੇ ਆ ਗਿਆ ਸੱਤ ਸੌ ਬਟੇ ਪੰਜ ਸੌ। ਆ ਦੇਖੋ ਇੱਥੇ ਕੀ ਆ, ਦੋ ਤੋਂ ਵੱਧ ਅਨੁਪਾਤ ਨੇ, ਤਾਂ ਆਪਾਂ ਇਹਨੂੰ ਕਰ ਰਹੇ ਹਾਂ ਮਿਸ਼ਰਤ ਸਮਾਨ ਅਨੁਪਾਤ ਦੇ ਅਨੁਸਾਰ, ਤੇ ਇਹਨਾਂ ਤਿੰਨਾਂ ਦੀ ਕੀ ਕਰ ਦਾਂਗੇ ਅਸੀਂ ਜੀ? ਗੁਣਾ ਕਰਾਂਗੇ। ਛੱਬੀ ਬਟਾ ਵੀਹ ਪਹਿਲਾ ਅਨੁਪਾਤ, ਮਲਟੀਪਲਾਈ ਦੂਜਾ ਅਨੁਪਾਤ, ਮਲਟੀਪਲਾਈ ਆ ਗਿਆ ਸਾਡੇ ਕੋਲੇ ਤੀਜਾ ਅਨੁਪਾਤ। ਜਿਹੜੇ ਕੱਟਦੇ ਆ ਜੀ ਉਹ ਕੱਟ ਕਰ ਦਿੰਨੇ ਆਪਾਂ। ਇਹ ਸਾਡੇ ਕੋਲੇ ਚਾਰ ਦੇ ਟੇਬਲ ਤੇ ਕੱਟ ਕਰ ਰਿਹਾ, ਸੱਤ ਚੌਕਾ ਅਠਾਈ, ਅੱਠ ਚੌਕਾ ਬੱਤੀ, ਅੱਠ ਨਾਲ ਅੱਠ ਕੈਂਸਲ ਹੋ ਗਏ ਸਾਡੇ ਕੋਲੇ। ਇਹ ਦੋ ਦੇ ਟੇਬਲ ਤੇ ਜਾ ਰਿਹਾ, ਉਰੇ ਤੇਰਾਂ ਆ ਗਿਆ, ਉਰੇ ਸਾਡੇ ਕੋਲੇ ਦਸ ਆ ਗਿਆ। ਤਾਂ ਨੈਕਸਟ ਆਪਾਂ ਕ੍ਰਾਸ ਮਲਟੀਪਲਾਈ ਕਰ ਦਿੰਨੇ ਆ ਜੀ। ਕ੍ਰਾਸ ਮਲਟੀਪਲਾਈ, ਉੱਪਰ ਸਾਡੇ ਕੋਲੇ ਕੀ ਬਚਿਆ? ਤੇਰਾਂ ਮਲਟੀਪਲਾਈ ਸੱਤ ਮਲਟੀਪਲਾਈ ਸਾਡੇ ਕੋਲੇ ਆ ਦੇਖੋ ਦੋ ਜ਼ੀਰੋ ਨਾਲ ਦੋ ਜ਼ੀਰੋ ਕੈਂਸਲ, ਪੰਜ। ਹੇਠਾਂ ਸਾਡੇ ਕੋਲੇ ਕੀ ਆ ਰਿਹਾ ਹੈਗਾ ਜੀ? ਹੇਠਾਂ ਸਾਡੇ ਕੋਲੇ ਬਚਿਆ ਇੱਕ ਤਾਂ ਦਸ ਬਚਿਆ, ਇੱਕ ਸਾਡੇ ਕੋਲੇ ਸੱਤ ਬਚਿਆ। ਠੀਕ ਹੈ ਜੀ। ਸੱਤ ਨਾਲ ਸੱਤ ਕੈਂਸਲ ਹੋ ਗਿਆ, ਪੰਜ ਦਾ ਦੁੱਗਣਾ ਦਸ, ਤਾਂ ਆ ਗਿਆ ਸਾਡੇ ਕੋਲੇ ਤੇਰਾਂ ਬਟੇ ਦੋ। ਤੇਰਾਂ ਬਟੇ ਦੋ ਦਾ ਮਤਲਬ ਆ ਗਿਆ ਸਾਡੇ ਕੋਲੇ ਜੀ ਸਾਢੇ ਛੇ ਘੰਟੇ। ਸਾਢੇ ਛੇ ਘੰਟੇ ਨੂੰ ਮੈਂ ਕੀ ਲਿਖ ਸਕਦਾ ਗਾ? ਛੇ ਘੰਟੇ ਤੀਹ ਮਿੰਟ। ਛੇ ਘੰਟੇ ਤੀਹ ਮਿੰਟ। ਤਾਂ ਕਿੰਨੇ ਘੰਟੇ ਲੱਗਣਗੇ ਜੀ? ਛੇ ਘੰਟੇ ਤੀਹ ਮਿੰਟ। ਦੇਖੋ ਸਾਰੇ ਸਵਾਲਾਂ ਦਾ ਸੇਮ ਕਨਸੈਪਟ ਆਗਾ, ਬਸ ਇੱਕ ਹੀ ਚੀਜ਼ ਦਾ ਆਪਾਂ ਧਿਆਨ ਰੱਖਣਾ ਵੀ ਕੰਮ ਸਾਡਾ ਇੱਕ ਸਾਈਡ ਹੋਣਾ ਚਾਹੀਦਾ ਆ। ਨੈਕਸਟ ਦੇਖੋ ਜੀ, ਸਾਡੇ ਕੋਲੇ ਕੀ ਹੈ? ਕਹਿੰਦਾ ਨੌ ਸੌ ਆਦਮੀ ਦੋ ਸੌ ਮੀਟਰ ਲੰਬੇ, ਪੰਦਰਾਂ ਮੀਟਰ ਚੌੜੇ ਤੇ ਦਸ ਮੀਟਰ ਉੱਚੇ ਬੰਨ੍ਹ ਨੂੰ ਚਾਲੀ ਦਿਨਾਂ ਵਿੱਚ ਬਣਾਉਂਦੇ ਨੇ। ਤਾਂ ਤਿੰਨ ਸੌ ਮੀਟਰ ਲੰਬੇ, ਵੀਹ ਮੀਟਰ ਚੌੜੇ ਤੇ ਪੰਜ ਮੀਟਰ ਉੱਚੇ ਬੰਨ੍ਹ ਨੂੰ ਪੰਤਾਲੀ ਦਿਨਾਂ ਵਿੱਚ ਕਿੰਨੇ ਆਦਮੀ ਬਣਾਉਣਗੇ? ਬਸ ਇਸ ਸਵਾਲ ਦੇ ਵਿੱਚ ਵੀ ਕੀ ਧਿਆਨ ਰੱਖਣਾ ਵੀ ਸਾਡਾ ਕੰਮ ਕੀ ਆ। ਕਈ ਕੰਮ ਦੀ ਪਹਿਚਾਣ ਨਹੀਂ ਕਰ ਪਾਉਂਦੇ। ਤਾਂ ਜਿਹੜਾ ਦੋ ਸੌ ਮੀਟਰ ਲੰਬਾ, ਪੰਦਰਾਂ ਮੀਟਰ ਚੌੜੇ ਤੇ ਦਸ ਮੀਟਰ ਉੱਚੇ, ਸਾਰਾ ਹੀ ਕੰਮ ਆ।
ਠੀਕ ਹੈ ਜੀ। ਤਾਂ ਆਪਾਂ ਇੱਥੇ ਲਿਖਦੇ ਹਾਂ, ਸਭ ਤੋਂ ਪਹਿਲਾਂ ਟੇਬਲ ਬਣਾਉਂਦੇ ਹਾਂ। ਆਦਮੀ, ਉਰੇ ਆ ਗਿਆ ਦਿਨ, ਉਰੇ ਕੰਮ ਲਿਖਣਾ ਕੰਮ ਲਿਖ ਦਿਓ, ਜਾਂ ਆਪਾਂ ਤਿੰਨ ਉਹ ਬਣਾ ਦਿੰਦੇ ਹਾਂ, ਲੰਬਾਈ, ਚੌੜਾਈ ਤੇ ਉਚਾਈ। ਕਿੰਨੇ ਆਦਮੀ ਆ ਜੀ? ਨੌ ਸੌ ਆਦਮੀ। ਕਿੰਨੇ ਦਿਨਾਂ 'ਚ? ਚਾਲੀ ਦਿਨਾਂ ਦੇ ਵਿੱਚ। ਦੋ ਸੌ ਮੀਟਰ ਲੰਬੀ, ਪੰਦਰਾਂ ਮੀਟਰ ਚੌੜੀ ਤੇ ਦਸ ਮੀਟਰ ਉੱਚੀ। ਠੀਕ ਆ, ਇਹਦਾ ਆਪਾਂ ਇੱਕ ਬਣਾ ਲੈਣਾ ਟੇਬਲ ਜੀ। ਹੁਣ ਨੈਕਸਟ ਕੀ ਕਹਿ ਰਿਹਾ ਸਾਡੇ ਕੋਲੇ? ਤਿੰਨ ਸੌ ਮੀਟਰ ਲੰਬੀ, ਵੀਹ ਮੀਟਰ ਚੌੜੀ, ਪੰਜ ਮੀਟਰ ਉੱਚੇ ਬੰਨ੍ਹ ਨੂੰ ਕਿੰਨੇ ਦਿਨਾਂ 'ਚ? ਪੰਤਾਲੀ ਦਿਨਾਂ ਦੇ ਵਿੱਚ ਕਿੰਨੇ ਆਦਮੀ ਤਿਆਰ ਕਰਨਗੇ? ਤਾਂ ਇੱਥੇ ਅਸੀਂ ਲਿਖਾਂਗੇ ਮਿਸ਼ਰਤ ਸਮਾਨ ਅਨੁਪਾਤ ਅਨੁਸਾਰ, ਮਿਸ਼ਰਤ ਸਮਾਨ ਅਨੁਪਾਤ ਅਨੁਸਾਰ। ਕੀ ਕਨਸੈਪਟ ਸੀ ਇਹਦਾ ਜੀ? ਕੰਮ ਵਾਲੇ ਸਾਰੇ ਇੱਕ ਪਾਸੇ ਤੇ ਦੂਸਰੀ ਰੇਸ਼ੋ ਇੱਕ ਪਾਸੇ। ਇੱਧਰਲੀ ਸਾਈਡ ਸਾਡੇ ਕੋਲੇ ਕੀ ਆ? ਆਦਮੀ, ਇੱਕ ਹੈਗਾ ਸਾਡੇ ਕੋਲੇ ਦਿਨ। ਆਦਮੀ ਦੀ ਰੇਸ਼ੋ ਸਾਡੇ ਕੋਲੇ ਕੀ ਆ? ਨੌ ਸੌ ਅਨੁਪਾਤ ਐਕਸ, ਤੇ ਦਿਨਾਂ ਦੀ ਕੀ ਆ ਸਾਡੇ ਕੋਲੇ ਜੀ? ਚਾਲੀ ਅਨੁਪਾਤ ਪੰਤਾਲੀ। ਕੰਮ ਕੀ ਇੱਥੇ ਸਾਡੇ ਕੋਲੇ? ਕੰਮ ਦੀਆਂ ਤਿੰਨ ਨੇਗੀਆਂ, ਠੀਕ ਆ। ਇੱਕ ਸਾਡੇ ਕੋਲੇ ਲੰਬਾਈ ਦੀ ਰੇਸ਼ੋ, ਇੱਕ ਚੌੜਾਈ ਦੀ ਰੇਸ਼ੋ, ਇੱਕ ਉਚਾਈ ਦੀ ਰੇਸ਼ੋ। ਲੰਬਾਈ ਦੀ ਰੇਸ਼ੋ ਸਾਡੇ ਕੋਲੇ ਕੀ ਆ? ਦੋ ਸੌ ਅਨੁਪਾਤ ਤਿੰਨ ਸੌ। ਚੌੜਾਈ ਦੀ ਹੈਗੀ ਆ ਸਾਡੇ ਕੋਲੇ ਜੀ ਪੰਦਰਾਂ ਅਨੁਪਾਤ ਵੀਹ, ਉਚਾਈ ਦੀ ਹੈਗੀ ਆ ਦਸ ਅਨੁਪਾਤ ਪੰਜ। ਹੁਣ ਸਾਡੇ ਕੋਲੇ ਕੀ ਹੋ ਗਿਆ? ਦੋ ਤੋਂ ਅਨੁਪਾਤ ਵੱਧ ਗਏ। ਤੇ ਇਹਨੂੰ ਅਸੀਂ ਕਿਵੇਂ ਲਿਖਾਂਗੇ? ਪਹਿਲਾਂ ਆਦਮੀਆਂ ਦੀ ਰੇਸ਼ੋ ਨੌ ਸੌ ਬਟਾ ਐਕਸ ਗੁਣਾ ਦਿਨਾਂ ਦੀ ਰੇਸ਼ੋ ਚਾਲੀ ਬਟਾ ਪੰਤਾਲੀ ਬਰਾਬਰ ਲੰਬਾਈ ਦੀ ਰੇਸ਼ੋ ਗੁਣਾ ਚੌੜਾਈ ਦੀ ਰੇਸ਼ੋ ਗੁਣਾ ਉਚਾਈ ਦੀ ਰੇਸ਼ੋ। ਜਿਹੜੇ ਕੱਟ ਕਰਦੇ ਆ ਕਰ ਲਓ ਜੀ, ਉਹ ਸਾਡੇ ਕੋਲੇ ਆਨਸਰ ਆ ਜਾਣਾ। ਦੇਖੋ ਇਹ ਕੱਟ ਰਿਹਾ ਹੈਗਾ ਪੰਤਾਲੀ ਦਾ ਦੁੱਗਣਾ ਨੱਬੇ, ਵੀਹ ਆ ਗਿਆ ਸਾਡੇ ਕੋਲੇ, ਦੋ ਜ਼ੀਰੋ ਨਾਲ ਦੋ ਜ਼ੀਰੋ ਕੈਂਸਲ, ਦਸ ਦਾ ਦੁੱਗਣਾ ਵੀਹ, ਆ ਦੋ ਨਾਲ ਦੋ ਕੈਂਸਲ ਹੋ ਗਿਆ ਜੀ, ਪੰਜ ਤੀਏ ਪੰਦਰਾਂ, ਪੰਦਰਾਂ ਨਾਲ ਪੰਦਰਾਂ ਕੈਂਸਲ ਹੋ ਗਿਆ। ਕ੍ਰਾਸ ਮਲਟੀਪਲਾਈ ਕਰਾਂਗੇ, ਸਾਡੇ ਕੋਲੇ ਕੀ ਬਚਿਆ? ਉਧਰ ਤਾਂ ਇੱਕ ਹੀ ਬਚਿਆ ਸਾਰਾ, ਐਕਸ ਗੁਣਾ ਇੱਕ ਐਕਸ ਆ ਗਿਆ, ਚਾਲੀ ਦੀ ਵੀਹ ਨਾਲ ਗੁਣਾ ਕਰਾਂਗੇ, ਆ ਜੂ ਸਾਡੇ ਕੋਲੇ ਅੱਠ ਸੌ। ਤਾਂ ਯਾਨੀ ਕਿ ਕਿੰਨੇ ਆਦਮੀਆਂ ਦੀ ਲੋੜ ਪਊ ਸਾਨੂੰ? ਅੱਠ ਸੌ ਆਦਮੀਆਂ ਦੀ।